ਜਿਵੇਂ ਤੁਸੀਂ ਆਮ ਆਦਮੀ ਪਾਰਟੀ ਨੂੰ ਲਾ ਲਓ, ਇਹ ਕੁਰਸੀ ਦੇ ਲਈ ਲੜਾਈ ਲੜਦੇ ਆ, ਝੂਠ ਬੋਲਦੇ ਆ। ਅਸੀਂ ਝੂਠ ਨਹੀਂ ਬੋਲਦੇ, ਅਸੀਂ ਲੋਕਾਂ ਦੀ ਲੜਾਈ ਲੜਦੇ ਆ। ਅਸੀਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ ਗੱਲ ਕਰਦੇ ਆ, ਉਹ ਤਾਂ ਵੱਡਾ ਝੂਠਾ। ਲੋਕ ਜਿਹੜੇ ਸਾਊ ਆ ਸੁਣ ਲੈਂਦੇ ਆ, ਚੁਟਕਲੇ ਸੁਣਾਈ ਜਾਂਦਾ, ਤਾੜੀਆਂ ਮਰਵਾਈ ਜਾਂਦਾ।
Congress ਵੱਲੋਂ ਸੰਗਰੂਰ ਤੋਂ ਆਪਣਾ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰਿਆ ਜਾ ਚੁੱਕਾ ਹੈ ਅਤੇ ਇਹ ਉਮੀਦਵਾਰ ਹੈ Kewal Dhillon. ਜੀ ਹਾਂ, ਚੋਣ ਅਖਾੜੇ ਵਿੱਚ ਆਉਣ ਤੋਂ ਬਾਅਦ Kewal Dhillon ਵੱਲੋਂ ਵੀ ਆਪਣੇ ਵਿਰੋਧੀਆਂ ਤੇ ਨਿਸ਼ਾਨੇ ਕੱਸੇ ਜਾਣ ਲੱਗੇ ਨੇ। Punjabi lok channel ਨਾਲ ਗੱਲਬਾਤ ਦੌਰਾਨ Kewal Dhillon ਵੱਲੋਂ ਆਪਣੀ ਜਿੱਤ ਦਾ ਦਾਅਵਾ ਠੋਕਿਆ ਗਿਆ।
ਕੌਮੀ ਪ੍ਰਧਾਨ ਸ਼੍ਰੀ ਰਾਹੁਲ ਗਾਂਧੀ ਜੀ ਦਾ, ਸਾਡੇ ਮੁੱਖ ਮੰਤਰੀ ਸਰਦਾਰ ਕੈਪਟਨ ਅਮਰਿੰਦਰ ਸਿੰਘ ਜੀ ਦਾ, ਆਸ਼ਾ ਕੁਮਾਰੀ ਜੀ ਜਿਹੜੇ ਸਾਡੇ ਇੰਚਾਰਜ ਨੇ ਤੇ ਸੁਨੀਲ ਜਾਖੜ ਜੀ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਔਰ ਸਾਡੇ ਸੰਗਰੂਰ ਦੇ ਲਈ ਆਪ ਮੈਨੂੰ ਉਮੀਦਵਾਰ ਬਣਾਇਆ ਗਿਆ। ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਤੁਹਾਨੂੰ ਪਤਾ ਕਿ ਸਾਡੇ ਅੰਦਰੂਨੀ ਤਾਂ ਹੁਣੇ ਮਿਸਿਸ ਭੱਠਲ ਨੂੰ ਮਿਲ ਕੇ ਆਇਆ ਸੀ, ਸਾਡੀ ਵੱਡੀ ਭੈਣ ਆ। ਮੇਰੀ ਬਜਿੰਦਰ ਸਿੰਗਲਾ ਜੀ ਨਾਲ ਗੱਲ ਹੋਈ, ਉਹ ਸਾਡਾ ਮੇਰਾ ਛੋਟਾ ਭਰਾ ਗੋਲਡੀ ਜੀ, ਸਾਰੇ ਦਾਮਨ ਜੀ, ਸਾਰੇ ਅਸੀਂ ਪਰਿਵਾਰ ਦੇ ਤੌਰ ਤੇ, ਰਟੌਲ ਜੀ, ਹਰਚੰਦ ਕੌਰ, ਜਿੰਨੇ ਵੀ ਅਸੀਂ Congress ਆ, ਅਸੀਂ ਇੱਕ ਪਰਿਵਾਰ ਦੇ ਤੌਰ ਤੇ, ਮੈਂ ਪਹਿਲਾਂ ਵੀ ਕਹਿਣਾ ਕਿ ਅਸੀਂ ਇੱਕ ਪਰਿਵਾਰ ਦੇ ਤੌਰ ਤੇ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਆ। ਅਸੀਂ ਸਾਰੇ ਇਕੱਠੇ ਹੋ ਕੇ ਚੱਲਦੇ ਆ, ਜਿਹਨੂੰ ਟਿਕਟ ਮਿਲਦੀ ਆ ਬਾਕੀ ਸਾਰੇ ਨਾਲ ਚੱਲਦੇ ਆ। ਮੇਰਾ ਮੁੱਦਾ ਉਹ ਸੰਗਰੂਰ ਦੇ ਵਿੱਚ ਇੱਕੋ ਇੱਕ ਮੁੱਦਾ ਵਿਕਾਸ ਦਾ। ਮੈਨੂੰ ਇੰਨਾ ਵੱਡਾ ਹੰਗਾਰਾ ਮਿਲ ਰਿਹਾ ਕੱਲ੍ਹ ਦਾ, ਜਦੋਂ ਦਾ ਅਨਾਉਂਸ ਹੋਇਆ ਟੈਲੀਫੋਨ ਨਹੀਂ ਬੰਦ ਹੋਇਆ ਲੋਕਾਂ ਦੇ ਵੀ ਕਦੋਂ ਆ ਰਹੇ ਹੋ ਜੀ। ਅਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ, ਮੇਰਾ ਖਿਆਲ ਦੋ ਲੱਖ ਤੋਂ ਉੱਪਰ ਇਹ ਅਸੀਂ ਜਿਹੜੀ ਜਿੱਤ ਪ੍ਰਾਪਤ ਹੋਵੇਗੀ। ਮੈਨੂੰ ਬੜੀ ਖੁਸ਼ੀ ਹੋਈ ਆ ਕਿ ਇੰਨਾ ਵਧੀਆ ਕੰਮ ਜਿਹੜਾ ਮੈਂ ਚਾਹੁੰਦਾ ਸੀ ਆਪਦੇ ਇਲਾਕੇ ਲਈ ਕਰਨਾ ਵਿਕਾਸ ਦਾ, ਇਹ ਇੱਕ ਪ੍ਰਮਾਤਮਾ ਨੇ, ਸੱਚੇ ਪਾਤਸ਼ਾਹ ਨੇ, ਮੇਰੇ ਆਪਣੇ ਜਿਹੜੇ ਵਰਕਰਜ਼ ਨੇ, ਸਾਡੇ Congress ਦੇ ਵੋਟਰ ਨੇ, ਸਾਡੇ ਸਮੂਹ ਇਲਾਕੇ ਸੰਗਰੂਰ ਦੇ ਜਿਹੜੇ ਸਾਡੇ ਉੱਥੋਂ ਦੇ ਵਾਸੀ ਨੇ, ਬਰਨਾਲੇ ਦੇ ਦੋ ਜ਼ਿਲ੍ਹੇ ਆ ਸਾਡਾ ਸੰਗਰੂਰ ਬਰਨਾਲਾ, ਔਰ ਸਾਰੇ ਨੌ ਅਸੈਂਬਲੀ ਕਨਸਟੀਚੁਐਂਸੀਆਂ ਦੇ ਸਾਨੂੰ ਬਹੁਤ ਵੱਡਾ ਹੰਗਾਰਾ ਮਿਲ ਰਿਹਾ। ਇਸੇ ਕਰਕੇ ਅਸੀਂ ਸਾਡੀ ਜਿਹੜੀ ਲੜਾਈ ਆ ਉਹ ਨਾ ਤਾਂ ਅੰਦਰੂਨੀ ਆ, ਨਾ ਸਾਡੀ ਕਿਸੇ ਨਾਲ ਬਾਹਰ ਆ, ਠੀਕ ਹੈ, ਬਾਹਰਲੇ ਦੇ ਪੱਲੇ ਕੁਛ ਨਹੀਂ।
ਇੰਨਾ ਹੀ ਨਹੀਂ, Kewal Dhillon ਵੱਲੋਂ ਤਾਂ ਆਮ ਆਦਮੀ ਪਾਰਟੀ ਨੂੰ ਕੁਰਸੀ ਲਈ ਲੜਾਈ ਲੜਨ ਵਾਲੀ ਪਾਰਟੀ ਦੱਸ ਦਿੱਤਾ ਗਿਆ।
ਜਿਵੇਂ ਤੁਸੀਂ ਆਮ ਆਦਮੀ ਪਾਰਟੀ ਨੂੰ ਲਾ ਲਓ, ਇਹ ਕੁਰਸੀ ਦੇ ਲਈ ਲੜਾਈ ਲੜਦੇ ਆ, ਝੂਠ ਬੋਲਦੇ ਆ। ਅਸੀਂ ਝੂਠ ਨਹੀਂ ਬੋਲਦੇ, ਅਸੀਂ ਲੋਕਾਂ ਦੀ ਲੜਾਈ ਲੜਦੇ ਆ।
Kewal Dhillon ਇੱਥੇ ਹੀ ਨਹੀਂ ਰੁਕੇ, ਉਹਨਾਂ ਨੇ ਆਪਣੇ ਵਿਰੋਧੀ ਉਮੀਦਵਾਰ Bhagwant Mann ਨੂੰ ਵੀ ਨਿਸ਼ਾਨਾ ਬਣਾ ਲਿਆ। ਉਹਨਾਂ Bhagwant Mann ਨੂੰ ਸਿਰੇ ਦਾ ਝੂਠਾ ਦੱਸ ਦਿੱਤਾ ਤੇ ਨਾਲ ਹੀ ਉਹਨਾਂ ਕਿਹਾ ਕਿ Bhagwant Mann ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਪਾਰਲੀਮੈਂਟ ਵਿੱਚ ਸਭ ਤੋਂ ਵੱਧ ਸਵਾਲ Bhagwant Mann ਵੱਲੋਂ ਚੁੱਕੇ ਗਏ ਨੇ। ਉਹਨਾਂ ਕਿਹਾ Bhagwant Mann ਝੂਠ ਬੋਲ ਰਹੇ ਨੇ।
ਜਦਕਿ ਰਵਨੀਤ ਬਿੱਟੂ ਵੱਲੋਂ ਚਾਰ ਸੌ ਬਹੱਤਰ ਸਵਾਲ ਪਾਰਲੀਮੈਂਟ ਵਿੱਚ ਚੁੱਕੇ ਗਏ ਨੇ ਤੇ Bhagwant Mann ਵੱਲੋਂ ਸਿਰਫ ਛਪੰਜਾ ਸਵਾਲ ਹੀ ਉਠਾਏ ਗਏ ਨੇ।
ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ ਗੱਲ ਕਰਦੇ ਆ, ਉਹ ਤਾਂ ਵੱਡਾ ਝੂਠਾ। ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹਨੇ ਕਿਹਾ ਕਿ ਜਦੋਂ ਕੇਜਰੀਵਾਲ ਨੇ, ਇਹਨਾਂ ਦੇ ਕੌਮੀ ਪ੍ਰਧਾਨ ਨੇ ਜਿਹੜੇ, ਉਹਨੇ ਬਿਕਰਮਜੀਤ ਮਜੀਠੀਏ ਤੋਂ ਜਦੋਂ ਰਿਜ਼ਾਈਨ ਦੇ ਵਾਸਤੇ ਰਿਜ਼ਾਈਨ ਦੇਤਾ, ਇਹਨੇ ਪਾਰਟੀ ਛੱਡ ਕੇ ਪਰੇ ਹੋ ਗਿਆ। ਦੁਬਾਰਾ ਫਿਰ ਪਾਰਟੀ 'ਚ ਆ ਗਿਆ ਜੋ ਕੁਰਸੀ ਦਿੱਤੀ ਆ। ਪਹਿਲਾਂ ਛੋਟੇਪੁਰ ਨੂੰ ਬਾਹਰ ਕਰਤਾ, ਉਹ ਉਹ ਪਾਰਟੀ ਦੀ ਆਪਦੀ ਕੁਰਸੀ ਦੇ ਲਈ ਸੁਖਪਾਲ ਖਹਿਰਾ ਜੀ ਨੂੰ, ਆ ਜੱਸੀ ਜਸਰਾਜ ਜੀ ਨੂੰ, ਜਿਹੜੇ ਇਹਨਾਂ ਦੇ ਹਰਿੰਦਰ ਖਾਲਸਾ ਜੀ ਨੇ ਵਿਚਾਰੇ, ਉਹ ਦੂਜੀ ਪਾਰਟੀ ਜੁਆਇਨ ਕਰ ਗਏ ਨੇ। ਸੋ ਇਹਨਾਂ ਦੀ ਤਾਂ ਛੇ ਜਗ੍ਹਾ ਵੰਡਿਆ ਗਿਆ। ਇਹ ਤਾਂ ਸਿਰਫ ਕੁਰਸੀ ਦਾ ਲਾਲਚ ਆ, ਜਿਹੜਾ ਝੂਠੀਆਂ ਗੱਲਾਂ ਹੁਣ ਇਹ ਗੱਲਾਂ ਕਰਦੇ ਨੇ। ਕਹਿੰਦਾ ਜਿਵੇਂ ਬਹੁਤ ਵੱਡੇ, ਬਹੁਤ ਜ਼ਿਆਦਾ ਪਾਰਲੀਮੈਂਟ ਸਵਾਲ ਉਠਾਏ। ਇਹ ਕੂੜ ਤੇ ਝੂਠ ਦਾ ਪ੍ਰਚਾਰ ਕਰਦਾ। ਤੁਸੀਂ ਆਪਦੀ ਇਹਦੀ ਕਢਾ ਕੇ ਦੇਖ ਲਓ ਇਨਫੋਰਮੇਸ਼ਨ ਤੋਂ ਵਿੱਚੋਂ ਕਿ ਇਹਨੇ ਸਾਡੇ ਜਿਹੜੇ ਬਿੱਟੂ ਜੀ ਨੇ, ਐਮਪੀ ਨੇ ਲੁਧਿਆਣੇ ਤੋਂ, ਉਹਨਾਂ ਨੇ ਵੀ ਚਾਰ ਸੌ ਬਹੱਤਰ ਸਵਾਲ ਉਠਾਏ, ਇਹਨੇ ਸਿਰਫ ਛਪੰਜਾ ਸਵਾਲ ਉਠਾਏ ਆ ਔਰ ਆਪਣੇ ਬਰ- ਸੰਗਰੂਰ ਦੇ ਵਿੱਚ ਪ੍ਰਚਾਰ ਕਰੀ ਜਾਂਦਾ ਵਿਚਾਰੇ ਲੋਕਾਂ ਦੇ ਵਿੱਚ। ਲੋਕ ਜਿਹੜੇ ਸਾਊ ਆ ਸੁਣ ਲੈਂਦੇ ਆ, ਚੁਟਕਲੇ ਸੁਣਾਈ ਜਾਂਦਾ, ਤਾੜੀਆਂ ਮਰਵਾਈ ਜਾਂਦਾ। ਇਹ ਝੂਠ ਦਾ ਪ੍ਰਚਾਰ ਕਰਦਾ। ਛਪੰਜਾ ਸਵਾਲ ਉਠਾਇਆ, ਛਪੰਜਾ ਚੋਂ ਇੱਕ ਵੀ ਸਵਾਲ ਜਿਹੜਾ ਸੰਗਰੂਰ ਦੇ ਵਿਕਾਸ ਦੇ ਲਈ ਨਹੀਂ ਉਠਾਇਆ। ਇਸ ਆਦਮੀ ਦਾ ਕੋਈ ਗੱਪਾਂ ਤੋਂ ਬਗੈਰ ਕੋਈ ਕੰਮ ਨਹੀਂ। ਇਹ ਗੱਪਾਂ ਦੇ ਸਹਾਰੇ ਤੇ ਲੋਕਾਂ ਨੂੰ ਪਤਾ ਲੱਗ ਗਿਆ ਹੁਣ। ਜਿਹੜੀ ਤੁਸੀਂ ਕਹਿੰਦੇ ਵੀ ਬੜਾ ਸਟਰੋਂਗ ਆ, ਮੈਂ ਤੁਹਾਨੂੰ ਕੋਈ ਸਟਰੋਂਗ ਹੀ ਨਹੀਂ ਸਮਝਦਾ। ਉਧਰੋਂ Akali Dal ਦਾ ਲਾ ਲਓ, Akali Dal ਤੋਂ ਲੋਕ ਦੁਖੀ ਹੋਏ ਪਏ ਆ ਪਿਛਲੇ ਦਸ ਸਾਲ 'ਚ। ਅਸਲੀਅਤ ਵਿੱਚ ਇਹ ਹੈ ਕਿ ਪਿਛਲੇ ਪੰਜ ਸਾਲ ਦੇ ਵਿੱਚ ਜਿਹੜੀ ਸੈਂਟਰ ਦੇ ਵਿੱਚ Akali Dal ਤੇ ਬੀਜੇਪੀ ਦੀ ਸਰਕਾਰ ਸੀ ਔਰ ਆਪ ਦਾ ਇਹ ਪੰਜ ਸਾਲ ਐਮਪੀ ਸੀ, ਸਾਡੇ ਸੰਗਰੂਰ ਪਿਛਲੇ ਪੰਜ ਸਾਲ ਦੇ ਵਿੱਚ ਕੋਈ ਵਿਕਾਸ ਨਹੀਂ ਹੋਇਆ। ਨਾ ਤਾਂ ਇਹਨਾਂ ਨੇ ਕੋਈ ਐਜੂਕੇਸ਼ਨਲ ਇੰਸਟੀਟਿਊਸ਼ਨ ਲਿਆਂਦੀ ਆ, ਨਾ ਇਹਨਾਂ ਨੇ ਕੋਈ ਹਸਪੀਟਲ ਲਿਆਂਦਾ। ਇਹਨਾਂ ਨੇ ਇੱਕ ਵੀ ਕੰਮ ਗਿਣਾ ਦੇਣ ਜਿਹੜਾ ਲਿਆਂਦਾ। ਜਿਹੜਾ ਕਹਿੰਦਾ ਮੈਂ ਪਤਾ ਨਹੀਂ ਪੱਚੀ ਛੱਬੀ ਕਰੋੜ ਦਿੱਤਾ, ਉਹ ਤਾਂ ਹਰੇਕ ਆਦਮੀ ਦਾ ਜਿਹੜਾ ਐਮਪੀ ਹੁੰਦਾ, ਉਹਨੇ ਆਪਦਾ ਡ- ਜਿਹੜਾ ਸੈਂਟਰ ਦਾ ਫੰਡ ਆ ਉਹ ਉਹਨੂੰ ਦੇਣਾ ਹੀ ਹੁੰਦਾ। ਉਹ ਤਾਂ ਮੈਂ ਉਹ ਕਹੂੰਗਾ ਵੀ ਇੱਕ ਜਿਵੇਂ ਡਾਕੀਆ ਹੁੰਦਾ, ਉਹ ਤਨਖਾਹ ਲੈਂਦਾ ਕਿ ਚਿੱਠੀਆਂ ਵੰਡਦਾ, ਉਹ ਤਾਂ ਸੈਂਟਰ ਦਾ ਪੈਸਾ ਹੀ ਵੰਡਦਾ। ਇਹ ਤਾਂ ਵੱਡੀ ਕਾਰ ਰੱਖੀ ਆ, ਸਿਕਿਉਰਿਟੀ ਰੱਖੀ ਆ, ਸੈਂਟਰ ਦੇ ਪੈਸੇ ਦੇ ਕੇ ਫਿਰ ਲੋਕਾਂ ਨੂੰ ਸੈਂਟਰ ਦਾ ਪੈਸਾ ਲੋਕਾਂ 'ਚ ਵੰਡਦਾ। ਤੇ ਅਸੀਂ ਤਾਂ ਵਿਕਾਸ ਦਾ ਕੰਮ ਕਰਨਾ, ਵੱਡੇ ਪ੍ਰੋਜੈਕਟ ਲਿਆਉਣੇ ਆ। ਮੈਂ ਤਾਂ ਜਿਹੜੀ ਐਡੀ ਵੱਡੀ ਇੰਡਸਟਰੀ ਆਵੇ ਸੰਗਰੂਰ ਦੇ ਵਿੱਚ, ਜਿਹਦੇ ਵਿੱਚ ਲੱਖ ਦੋ ਲੱਖ ਇੰਪਲੋਇਮੈਂਟ ਹੋਵੇ, ਮਰੂਤੀ ਵਰਗੀ, ਜਾਂ ਕੋਈ ਵੱਡਾ ਜਿਹੜਾ ਅਮ, ਕੋਈ ਥਰਮਲ ਪਲਾਂਟ ਹੋਵੇ, ਜਾਂ ਕੋਈ ਵੱਡਾ ਰ- ਰੇਲ ਕੋਚ ਫੈਕਟਰੀ ਹੋਵੇ, ਜਿਹੜੇ ਸਾਡੇ ਬੇਰੁਜ਼ਗਾਰ ਨੌਜਵਾਨ ਉਹਨਾਂ ਨੂੰ ਨੌਕਰੀ ਮਿਲੇ, ਕੋਈ ਵੱਡਾ ਹਸਪੀਟਲ ਹੋਵੇ, ਕੋਈ ਵੱਡੀ ਐਜੂਕੇਸ਼ਨ ਹੋਵੇ। ਜੇ ਐਮਪੀ ਬਣ ਕੇ ਇਹ ਕੰਮ ਤੁਸੀਂ ਕਰ ਨਹੀਂ ਸਕਦੇ ਇਲਾਕੇ ਵਾਲੀ, ਜੇ ਹਜੇ ਵੀ ਤੁਸੀਂ ਗਲੀਆਂ ਨਾਲੀਆਂ ਵਾਲੀ ਲੱਖ ਲੱਖ ਦੋ ਦੋ ਲੱਖ ਵਾਲੀ ਗੱਲ ਕਰਦੇ ਆ, ਉਹ ਐਮਪੀ ਦਾ ਨਹੀਂ, ਉਹ ਤਾਂ ਸਾਡੀ ਸੂਬੇ ਦੇ ਵਿੱਚ ਸਰਕਾਰ ਆ, ਸਾਡੀ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਆ। ਜਿੰਨਾ ਪੈਸਾ ਕਹਾਂਗੇ ਅਸੀਂ ਗ੍ਰਾਂਟਾਂ ਉਨੀਆਂ ਲੈ ਕੇ ਆਵਾਂਗੇ, ਉਹ ਬਿਲਕੁਲ ਤਿਆਰ ਆ ਸਰ।
ਖੈਰ, ਇਹ ਤਾਂ ਨਿਸ਼ਾਨੇ ਨੇ ਜਿਨ੍ਹਾਂ ਨੂੰ ਲਗਾਏ ਬਿਨਾਂ ਚੋਣ ਮੈਦਾਨ ਵਿੱਚ ਉਤਰਿਆ ਵੀ ਨਹੀਂ ਜਾ ਸਕਦਾ, ਪਰ ਫਤਵਾ ਤਾਂ ਲੋਕਾਂ ਨੇ ਦੇਣਾ ਹੈ। ਦੇਖਣਾ ਇਹ ਹੋਵੇਗਾ ਕਿ ਸੰਗਰੂਰ ਤੋਂ ਲੋਕ ਸਭਾ ਸੀਟ ਕਿਸ ਦੀ ਝੋਲੀ ਵਿੱਚ ਪਾਈ ਜਾਂਦੀ ਹੈ। ਸੰਗਰੂਰ ਤੋਂ ਸੰਜੀਵ ਗੋਇਲ, Punjabi lok channel.